ਵੀਡੀਓ ਥੋੜੀ ਜਿਹੀ ਕੱਟੀ ਗਈ ਸੀ, ਕੋਈ ਗੱਲ ਨਹੀਂ, ਆਪਾਂ ਇਹ ਨਾਲ ਜੋੜ ਕੇ ਪਾ ਦਾਂਗੇ ਹਿੱਸਾ। ਆਪਾਂ ਨੇ ਆਹ ਨਿਸ਼ਾਨ ਦੇ ਉੱਪਰ ਉੱਪਰ ਨਾ ਇਸ ਤਰ੍ਹਾਂ ਕੱਟ ਦੇਣਾ ਗਾ ਬਿਲਕੁਲ ਆਰਾਮ ਦੇ ਨਾਲ, ਠੀਕ ਆ। ਇਧਰੋਂ ਆਪਾਂ ਇਸ ਨਿਸ਼ਾਨ ਦੇ ਉੱਪਰ ਉੱਪਰ ਦੀ ਕੱਟਾਂਗੇ ਬਿਲਕੁਲ ਧਿਆਨ ਦੇ ਨਾਲ। ਜੇ ਕਿਸੇ ਵੀ ਚੀਜ਼ ਦੀ ਸਮਝ ਨਹੀਂ ਆਉਂਦੀ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਨੇ ਆ ਮੇਰੇ ਭਰਾਵਾਂ ਨੇ, ਮੇਰੀਆਂ ਭੈਣਾਂ ਨੇ, ਹਨਾ। ਅਜੇ ਤੱਕ ਮੈਨੂੰ ਨਹੀਂ ਪਤਾ ਲੱਗਿਆ ਵੀ ਕੋਈ ਟੇਲਰ ਮਾਸਟਰ ਵੀ ਆਪਾਂ ਨੂੰ ਵੇਂਹਦਾ, ਇਹ ਇਕੱਲੀਆਂ ਭੈਣਾਂ ਹੀ ਵੇਖਦੀਆਂ, ਹਨਾ। ਤਾਂ ਕਰਕੇ ਤੁਸੀਂ ਭਰਾਵੋ ਕਮੈਂਟ ਕਰਿਆ ਕਰੋ, ਤਾਂ ਕਰਕੇ ਮੈਂ ਥੋੜਾ ਵੱਧ ਤੋਂ ਵੱਧ ਫਾਇਦਾ ਕਰਕੇ ਦਊਂਗਾ, ਹਨਾ। ਕੱਪੜਾ ਵੀ ਪਵਾ ਕੇ ਦਊਂਗਾ, ਤੁਹਾਡਾ ਕੰਮ ਵੀ ਚਲਵਾ ਕੇ ਦਊਂਗਾ, ਠੀਕ ਆ ਜੀ। ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਆ ਕਰੋ ਤਾਂ ਕਿ ਮੈਨੂੰ ਪਤਾ ਲੱਗੇ ਵੀ ਟੇਲਰ ਮਾਸਟਰ ਮੇਰੀਆਂ ਵੀਡੀਓ ਵੇਖਦੇ ਆ ਜਾਂ ਇਕੱਲੀਆਂ ਭੈਣਾਂ ਹੀ ਵੇਖਦੀਆਂ ਵਿਚਾਰੀਆਂ, ਹਨਾ। ਭੈਣਾਂ ਦਾ ਮੈਨੂੰ ਪੂਰੀ ਫੁੱਲ ਸਪੋਰਟ ਆ, ਮੈਨੂੰ ਮਾਣ ਆ ਆਪਦੀਆਂ ਭੈਣਾਂ ਤੇ। ਤਾਂ ਕਰਕੇ ਭੈਣੋ ਤੁਸੀਂ ਹਰ ਇੱਕ ਵੀਡੀਓ ਦੇ ਉੱਤੇ ਕਮੈਂਟ ਕਰਨਾ, ਹਨਾ। ਆ ਲਓ, ਹੁਣ ਆਪਾਂ ਇਹਨੂੰ ਫੋਲਡ ਕਰਕੇ ਦੇਖਣਾ, ਠੀਕ ਆ। ਆਹ ਚੀਜ਼ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਤੁਹਾਡੀ ਵਧਣੀ ਨਹੀਂ ਚਾਹੀਦੀ। ਆਹ ਆ ਗਈ ਨਾ ਅੱਜ ਆਪਣੀ, ਥੋੜਾ ਮੋਟਾ ਨਿਸ਼ਾਨ ਲਾਉਣ ਵੇਲੇ ਫਰਕ ਰਹਿ ਗਿਆ। ਜੇ ਆਪਾਂ ਇਹਨੂੰ ਐਂ ਛੱਡਤਾ ਤਾਂ ਤਰਪਾਈ ਕਰਨ ਵੇਲੇ ਆਪਣੇ ਵਲ ਪੈਣਗੇ। ਹੁਣ ਆਪਾਂ ਇਹਨੂੰ ਸੈੱਟ ਕਰਨਾ। ਤਾਂ ਕਰਕੇ ਮੈਂ ਕੱਲ ਵੀ ਇੱਕ ਭੈਣ ਨਾਲ ਮੇਰੀ ਗੱਲ ਹੋਈ ਸੀ ਵੀ ਕੰਮ ਨੂੰ ਤੁਸੀਂ ਬਣਾ ਕੇ ਸਿੱਧਾ ਗਾਹਕ ਨੂੰ ਨਾ ਫੜਾਇਆ ਕਰੋ, ਪਹਿਲਾਂ ਆਪ ਨੂੰ ਚਾਰ ਵਾਰੀ ਚੈੱਕ ਕਰਿਆ ਕਰੋ, ਕਿਤੇ ਕੋਈ ਧਾਗੇ ਤਾਂ ਨਹੀਂ ਕੱਟਣ ਵਾਲੇ ਜਾਂ ਕਿਤੇ ਕੋਈ ਨਿਸ਼ਾਨ ਵਗੈਰਾ ਤਾਂ ਨਹੀਂ, ਕਿਤੇ ਮੈਲਾ ਤਾਂ ਨਹੀਂ। ਇਹ ਚੀਜ਼ ਦਾ ਤੁਸੀਂ ਜੇ ਧਿਆਨ ਰੱਖਣ ਲੱਗ ਗਏ ਤਾਂ ਤੁਹਾਡੇ ਕੰਮ ਦਾ ਲਾਂਭਾ ਹੀ ਆਉਣੋਂ ਹਟ ਜੂ, ਹਨਾ। ਤਾਂ ਬਾਕੀ ਜਿਹੜੇ ਮੇਰੇ ਭਰਾ ਜ਼ਿਆਦਾ ਕੰਮ ਕਰਦੇ ਆ, ਉਹ ਕਈ ਵਾਰੀ ਕੀ ਹੁੰਦਾ ਵੀ ਇੱਥੇ ਨਾਮ ਲਿਖ ਦਿੰਦੇ ਆ ਪੈਨ ਦੇ ਨਾਲ, ਹਨਾ, ਉਹ ਬਹੁਤ ਆਊਟ ਲੱਗਦਾ, ਵਧੀਆ ਨਹੀਂ ਲੱਗਦਾ। ਤਾਂ ਇਸ ਤਰ੍ਹਾਂ ਦੀ ਟੇਪ ਆ, ਬਿਲਕੁਲ ਮਿਲ ਜਾਂਦੀ ਹੈ ਮਾਰਕੀਟ ਦੇ ਵਿੱਚੋਂ ਸਸਤੀ ਇਹ, ਹਨਾ। ਤੁਸੀਂ ਕਹਿ ਦਿਆ ਕਰੋ ਸਰਮੈਕੇ ਤੇ ਲਾਉਣ ਵਾਲੀ ਟੇਪ, ਉਹ ਦੇ ਦਿਓ, ਹਨਾ। 1460 ਨੰਬਰ ਆਪਾਂ ਇੱਥੇ ਉਹ ਪਾ ਦਿਆਂਗੇ, ਠੀਕ ਆ ਜੀ। ਤੇ ਜਦੋਂ ਪੱਟਣਾ ਪੱਟ ਦੋ, ਨਹੀਂ ਤਾਂ ਗਾਹਕ ਆਪੇ ਜਾ ਕੇ ਪੱਟ ਦੂਗਾ। ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖਿਆ ਕਰੋ ਪੂਰਾ। ਇੱਥੇ ਆਪਾਂ ਨੇ ਇਹਨੂੰ ਲਿਖ ਦੇਣਾ ਗਾ ਪੂਰਾ ਧਿਆਨ ਦੇ ਨਾਲ। ਇੱਧਰ ਆਪਾਂ ਤਰਪਾਈ ਲਿਖਾਂਗੇ, ਠੀਕ ਹੈ, 37 ਤਰਪਾਈ ਆ, ਜਿੱਥੇ ਆਪਾਂ ਨਾ ਇਹ ਅੰਦਰ ਮੁੜ ਜੂ ਪਹੁੰਚ, ਇਹ ਨਹੀਂ ਦਿਸਦਾ, ਠੀਕ ਆ। ਇਹ ਆਪਣਾ ਪਜਾਮਾ ਕੱਟ ਹੋ ਗਿਆ। ਆਹ ਕੱਪੜਾ ਜਿਹੜਾ ਬਚਦਾ, ਹਨਾ, ਕੱਲ ਮੇਰੀ ਇੱਕ ਭੈਣ ਦਾ ਕਮੈਂਟ ਆਇਆ ਸੀ ਵੀ ਉਹ ਕਹਿੰਦੇ ਤੁਸੀਂ ਕਲਰ ਕਰ ਦੀ ਪੇਸਟਿੰਗ ਦੱਸਿਆ ਕਰੋ ਤੁਹਾਨੂੰ ਕਿੱਥੋਂ ਕੀ ਕੱਢਦੇ ਹੋ। ਤਾਂ ਜੇ ਤੁਹਾਡੇ ਕੋਲ ਆਹ ਪੀਸ ਬਚ ਜਾਂਦਾ ਭੈਣੋ, ਹਨਾ, ਤਾਂ ਤੁਸੀਂ ਇਹਦੇ ਵਿੱਚੋਂ ਤੀਰਾ ਕੱਢ ਸਕਦੇ ਹੋ। ਤੀਰਾ ਜਿਹੜਾ ਹੈਗਾ ਉਹ 16 ਇੰਚ ਆ, ਆਪਾਂ 17.5 ਪੌਣੇ 18 ਦਾ ਪੀਸ ਇਹਨੂੰ ਇੱਥੋਂ ਲਾਵਾਂਗੇ ਇਸ ਤਰ੍ਹਾਂ, ਠੀਕ ਆ ਜੀ। ਕਰੀਜ ਇਹਦੇ ਬਣੀ ਹੋਈ ਆ, ਇਸ ਤਰ੍ਹਾਂ ਤੁਸੀਂ ਇਹਨੂੰ ਮਿਲਾ ਲੈਣਾ। ਤਾਂ ਇੱਥੇ ਆਪਾਂ ਇੱਕ ਵਾਰੀ ਪ੍ਰੈਸ ਫੇਰ ਮਾਰਾਂਗੇ। ਪ੍ਰੈਸ ਤੋਂ ਤੁਸੀਂ ਨਾ ਕੱਟਣ ਵੇਲੇ ਵੱਧ ਤੋਂ ਵੱਧ ਵਰਤਿਆ ਕਰੋ ਤੇ ਕੱਪੜਾ ਬਣਾਉਣ ਵੇਲੇ ਵੀ, ਹਨਾ। ਕਈ ਭਰਾ ਜਮੀ ਪ੍ਰੈਸ ਨਹੀਂ ਦਿਖਾਉਂਦੇ ਕੱਪੜੇ ਬਣਾਉਣ ਵੇਲੇ, ਹਨਾ, ਉਹ ਫਿਰ ਚੀਜ਼ ਦੀ ਉਹ ਇਹੋ ਜਿਹੀ ਸਫਾਈ ਨਹੀਂ ਆਉਂਦੀ, ਹਨਾ, ਜੇ ਇਹੋ ਜਿਹੀ ਗਾਹਕ ਮੰਗਦਾ। ਆ ਲਓ, ਇੱਥੇ ਆਪਾਂ ਨਿਸ਼ਾਨ ਲਗਾ ਲਿਆ 1 ਇੰਚ ਵੱਧ ਕਰਕੇ। ਇਧਰੋਂ 4 ਤੇ ਲਾਵਾਂਗੇ ਤਾਂ ਇੱਥੋਂ ਆਪਾਂ 5 ਇੰਚ ਤੇ ਲਾਵਾਂਗੇ। ਆਹ ਚੀਜ਼ ਛੱਡ ਕੇ ਲਾਉਣਾ ਆਪਾਂ ਨੇ 2.5 ਇੰਚ।
ਠੀਕ ਆ। ਨੀਚੇ ਨੂੰ ਜਿਹੜਾ ਆਪਾਂ ਨੇ ਲਾਉਣਾ ਨਿਸ਼ਾਨ, ਭਾਵੇਂ ਤਾਂ ਤੁਸੀਂ ਇੱਧਰੋਂ 3.5 3.75 ਛੱਡ ਦਿਆ ਕਰੋ, ਭਾਵੇਂ ਤੁਸੀਂ ਇੱਥੋਂ 1.5 ਇੰਚ ਛੱਡ ਦਿਆ ਕਰੋ, ਠੀਕ ਆ। ਆਹ ਚੀਜ਼ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ ਵੀ ਤੁਸੀਂ ਆਹ ਡੀਪ ਦੱਸ ਦਿਆ ਕਰੋ ਇਹ ਕਿੰਨਾ, ਤਾਂ ਤੁਸੀਂ ਭੈਣੋ ਇਹਨੂੰ 1.5 ਇੰਚ ਇੱਕ ਵਾਰੀ ਕਰ ਲਿਆ ਕਰੋ, ਬਾਕੀ ਜੇ ਲੋੜ ਮੁਤਾਬਕ ਬਾਅਦ ਚ ਕਰ ਲਿਆ ਕਰੋ, ਹਨਾ, ਛਾਂਟ ਪਾ ਲਿਆ ਕਰੋ ਕਾਲਰ ਚੜਾਉਣ ਵੇਲੇ। ਹਲੋ ਆਪਾਂ ਇਸ ਤਰ੍ਹਾਂ ਇਹਨੂੰ ਨਿਸ਼ਾਨ ਦੇ ਉੱਪਰ ਉੱਪਰ ਹੀ ਕੱਟਾਂਗੇ, ਠੀਕ ਆ, ਬਿਲਕੁਲ ਆਰਾਮ ਦੇ ਨਾਲ। ਕਾਲਰ ਪਹਿਲੋਂ ਜ਼ਿਆਦਾ ਵੱਡਾ ਨਹੀਂ ਕਰਨਾ, ਨਹੀਂ ਤਾਂ ਵਲ ਪੈਣਗੇ ਫਰੰਟ ਤੇ ਅਗਲੇ ਪਿਛਲੇ ਪੱਲਿਆਂ ਤੇ, ਠੀਕ ਹੈ ਜੀ। ਹਲੋ ਹੁਣ ਆਪਾਂ ਇਹਨੂੰ ਕੁੰਡਾ ਕੱਟ ਦਾਂਗੇ ਇਹਦਾ ਇਸ ਤਰ੍ਹਾਂ, ਬਿਲਕੁਲ ਆਰਾਮ ਦੇ ਨਾਲ। ਇੱਧਰ ਵੀ ਆਪਾਂ ਕੁੰਡਾ ਕੱਟਾਂਗੇ ਇਹਦਾ ਇਸ ਤਰ੍ਹਾਂ, ਠੀਕ ਆ। ਇਹਨੂੰ ਹੁਣ ਆਪਾਂ ਨੇ ਇੱਥੋਂ ਸਾਈਡ ਤੋਂ ਚੱਕਣਾਗਾ ਸੂਤ ਡੇਢ ਸੂਤ, ਤਾਂ ਕਿ ਆਪਣੇ ਫਰੰਟ ਦੇ ਉੱਪਰ ਸਫਾਈ ਆਵੇ, ਇੱਧਰ ਵੀ ਜ਼ਿਆਦਾ ਬੁਲਬੁਲੇ ਜੇ ਨਾ ਬਣਨ, ਹਨਾ। ਇਹ ਚੀਜ਼ਾਂ ਦਾ ਤੁਸੀਂ ਖਾਸ ਖਿਆਲ ਰੱਖਿਆ ਕਰੋ। ਇੱਕ ਆਪਾਂ ਨਿਸ਼ਾਨੀ ਇੱਥੇ ਲਾਵਾਂਗੇ, ਫਿਰ ਆਪਣਾ ਕੁੜਤਾ ਪਜਾਮਾ ਕਿਸੇ ਨਾਲ ਵੱਟਦਾ ਨਹੀਂਗਾ, ਠੀਕ ਆ। ਨਾਲੇ ਗਾਹਕ ਦਾ ਆਪਾਂ ਨੂੰ ਕੱਪੜਾ ਲੱਭਣਾ ਸੌਖਾ, ਇੱਥੇ ਵੀ ਨੰਬਰ ਪਾਇਆ ਕਰੋ ਇਸੇ ਤਰ੍ਹਾਂ ਹੀ, ਠੀਕ ਆ। ਮੈਂ ਦੁਬਾਰੇ ਦੁਬਾਰੇ ਕਹਿਣਾ, ਜੇ ਭਰਾ ਚੈਨਲ ਵੇਖਦੇ ਆ ਹਨਾ ਜਾਂ ਮੇਰੀ ਵੀਡੀਓ ਉਹਨਾਂ ਕੋਲ ਜਾਂਦੀ ਹੈ ਤਾਂ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਮੈਨੂੰ ਪਤਾ ਲੱਗ ਸਕੇ ਵੀ ਭਰਾ ਵੀਡੀਓ ਵੇਖਦੇ ਆ। ਫਿਰ ਮੈਂ ਥੋੜ੍ਹਾ ਜਿਹਾ ਵੱਧ ਧਿਆਨ ਦਊਂਗਾ ਤੁਹਾਨੂੰ ਦੱਸਣ ਵਾਸਤੇ ਤੇ ਨਾਲੇ ਤੁਹਾਡਾ ਕੰਮ ਨਾਲ ਕੱਪੜੇ ਦਾ ਚਲਵਾਉਣ ਵਾਸਤੇ, ਠੀਕ ਆ ਜੀ। ਹੁਣ ਆਪਾਂ ਕੀ ਕਰਨਾ, ਕੱਪੜਾ ਆਪਣੇ ਕੋਲ ਇੱਕ ਪਾਸੇ ਸਾਰਾ ਬਚੀ ਜਾਂਦਾ ਉਧਰਲੀ ਸਾਈਡ, ਮੈਂ ਤੁਹਾਨੂੰ ਵਾਰੀ-ਵਾਰੀ ਦੱਸੀ ਜਾਊਂਗਾ। ਇੱਥੋਂ ਆਪਾਂ ਜਿਹੜਾ ਕੁੜਤੇ ਦੇ ਨਾਲੋਂ ਪਜਾਮਾ ਉਹ ਕੱਢਾਂਗੇ ਇਸ ਤਰ੍ਹਾਂ, ਠੀਕ ਆ। ਆਹ ਲਓ, ਦੋਨੇ ਕੰਨੀ ਦੇ ਨਾਲ ਕੰਨੀ ਮਿਲਾ ਲਈ ਆਪਾਂ ਨੇ, ਆਹ ਲਓ, ਠੀਕ ਆ। ਬਹੁਤ ਹੀ ਸੌਖੀ ਕਾਟ ਆ, ਨਾਲੇ ਤੁਹਾਡਾ ਕੱਪੜਾ ਇੱਕ ਸਾਈਡ ਬਚ ਜਾਂਦਾ। ਬਸ ਕੱਪੜੇ ਨੂੰ ਤੁਸੀਂ, ਮੈਂ ਤੁਹਾਨੂੰ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਦੱਸਿਆ ਸੀ, ਬਿਉਂਤ ਕੇ ਫਿਰ ਸ਼ੁਰੂ ਕਰਿਆ ਕਰੋ ਵੀ ਆਪਣੀ ਇਹ ਕੱਪੜਾ ਇਸ ਤਰ੍ਹਾਂ ਆ ਜਾਊਗਾ। ਉਸ ਤੋਂ ਬਾਅਦ ਜੇ ਕੋਈ ਦਿੱਕਤ ਆਉਂਦੀ ਆ ਤਾਂ ਫਿਰ ਤੁਸੀਂ ਫੋਨ ਕਰਨਾ, ਅਦਰਵਾਈਜ਼ ਲੋੜ ਤੋਂ ਬਿਨਾਂ ਫੋਨ ਨਹੀਂ ਕਰਨਾ, ਹਨਾ। ਆ ਲਓ, 40 ਆਪਣੀ ਲੰਬਾਈ ਆ, ਆਪਾਂ 1.5 ਇੰਚ ਵੱਧ ਲਾਉਣੇ ਹੁੰਦੇ ਆ, ਕਈ ਵਾਰੀ ਆਪਣਾ ਕਾਨ ਵਗੈਰਾ ਆ ਜਾਂਦਾ ਹੈ। ਤਾਂ ਆ ਲਓ, ਹੁਣ ਆਪਾਂ ਸਕੇਲ ਇਹਦੇ ਉੱਪਰ ਲਾਵਾਂਗੇ। ਸਕੇਲ ਲਾਏ ਬਿਨਾਂ ਤੁਸੀਂ ਅੰਦਾਜ਼ੇ ਦੇ ਨਾਲ ਨਹੀਂ ਕੱਟਣਾ, ਠੀਕ ਆ। ਇਧਰੋਂ ਜਾਣੀ ਕਿ ਸਾਰਾ ਕੰਨੀ ਦੇ ਨਾਲ ਮਿਲਾ ਕੇ, ਹਾਂ, ਠੀਕ ਆ। ਮੈਂ ਤੁਹਾਨੂੰ ਇਹ ਇੱਕ ਵਾਰੀ ਫਿਰ ਵੀ ਦਿਖਾ ਦੂੰਗਾ ਵੀ ਕਿਵੇਂ ਸਕੇਲ ਲਾਉਣਾ, ਕਈ ਵਾਰੀ ਕਿਸੇ ਨੂੰ ਨਹੀਂ ਸਮਝ ਆਉਂਦੀ ਹਨਾ ਵੀ ਸਕੇਲ ਲਾਉਣਾ ਕਿਵੇਂ ਹੈ, ਕਿਉਂਕਿ ਆਪਾਂ ਜਿਵੇਂ ਆਪਣੇ ਕੋਲੇ ਜ਼ਿਆਦਾ ਪਤਾ ਹੁੰਦਾ ਕਈ ਭਰਾਵਾਂ ਨੂੰ, ਮੈਂ ਜ਼ਿਆਦਾ ਜ਼ੋਰ ਤਾਂ ਲਾਉਣਾ, ਕਈ ਮੇਰੀਆਂ ਭੈਣਾਂ ਨੇ ਨਵਾਂ ਨਵਾਂ ਕੰਮ ਸਿੱਖਣਾ ਸ਼ੁਰੂ ਕੀਤਾ ਹੁੰਦਾ, ਉਹਨਾਂ ਨੂੰ ਨਹੀਂ ਪਤਾ ਹੁੰਦਾ, ਤਾਂ ਕਰਕੇ ਹਰ ਕੋਲੇ ਜਾਣਕਾਰੀ ਜਾਵੇ, ਸਾਰਿਆਂ ਦਾ ਦਿਮਾਗ ਇੱਕੋ ਜਿਹਾ ਵੀ ਨਹੀਂ ਹੁੰਦਾ ਹਨਾ, ਕਿਸੇ ਦੇ ਸਮਝ ਪਹਿਲੀ ਵਾਰੀ ਲੱਗ ਜਾਂਦੀ ਹੈ, ਕਿਸੇ ਦੇ ਦੋ ਤਿੰਨ ਵਾਰੀ ਚ ਆਉਂਦੀ ਹੈ ਹਨਾ। ਤਾਂ ਕਰਕੇ ਮੈਂ ਇੱਕ ਇੱਕ ਚੀਜ਼ ਤੇ ਚਾਰ ਚਾਰ ਵਾਰੀ ਉਹਨੂੰ ਸਮਝਾਉਣਾ ਵੀ ਸਮਝ ਆ ਜਾਏ ਗਾਂਹ ਵਾਲੇ ਬੰਦੇ ਨੂੰ ਹਨਾ ਵੀ ਕੀ ਕਹਿ ਰਹੇ ਆ ਇਹ। ਹਲ ਹੁਣ ਆਪਾਂ ਮੈਂ ਤੁਹਾਨੂੰ ਦੱਸਿਆ ਹੀ ਸੀਗਾ ਵੀ ਛਾਤੀ ਹੈਗੀ 34, 34 ਦੇ ਵਿੱਚ ਤੁਸੀਂ 8 ਇੰਚ ਪਾ ਲੈਣਾ, ਉਹਦੇ ਵਿੱਚ ਤੁਸੀਂ ਹੋਰ ਮਾਰਜਨ ਨਹੀਂ ਪਾਉਣਾ। 34 ਦੇ ਵਿੱਚ ਤੁਸੀਂ 8 ਇੰਚ ਪਾਉਣਾ, 8 ਇੰਚ ਤੋਂ ਬਾਅਦ ਕੋਈ ਮਾਰਜਨ ਨਹੀਂ ਪਾਉਣਾ, ਕੋਈ ਸਲਾਂਗਾਂ ਵਗੈਰਾ ਦਾ ਨਹੀਂ, ਬਹੁਤ ਜ਼ਿਆਦਾ ਖੁੱਲ੍ਹਾ ਹੋ ਜੂ। 34 ਤੇ 6 40 ਤੇ 2 42, 42 ਦਾ ਅੱਧ ਨਿਕਲ ਕੇ ਕਿੰਨਾ ਆਇਆ 21 ਇੰਚ, ਠੀਕ ਆ ਜੀ। ਹਲੋ 21 ਇੰਚ।
ਨਾਲ ਦੀ ਨਾਲ ਮੈਂ ਤੁਹਾਨੂੰ ਇਹ ਵੀ ਗੱਲ ਕਹਿ ਦਿਆਂ ਵੀ ਕਈ ਵਾਰੀ ਕਈ ਭਰਾ ਪੱਠੇ ਟੱਕਿਆਂ ਵਾਲੇ ਵੱਢਣ ਵਾਲੇ ਹੁੰਦੇ ਆ ਕੰਮ ਕਰਨ ਖੇਤ 'ਚ, ਤਾਂ ਉਹ ਇੱਥੋਂ ਲੈ ਕੇ ਇੱਥੋਂ ਤੱਕ ਸਾਰਾ ਖੁੱਲ੍ਹਾ ਹੀ ਪਾਉਂਦਾ। ਫਿਰ ਤੁਸੀਂ ਉਹਦਾ ਇੱਥੋਂ ਵੀ ਮਿਣ ਲਿਆ ਕਰੋ, ਇੱਥੋਂ ਵੀ ਮਿਣ ਲਿਆ ਕਰੋ ਤੇ ਕੱਛਾਂ 'ਚ ਵੀ ਕੁੜਤਾ ਮਿਣ ਲਿਆ ਕਰੋ, ਠੀਕ ਆ। ਫਿਰ ਤੁਹਾਨੂੰ ਦਿੱਕਤ ਨਹੀਂ ਆਊਗੀ ਸਾਰਿਆਂ ਦੇ, ਯਾਨੀ ਕਿ ਇੱਕੋ ਫਾਰਮੂਲਾ ਆਪਾਂ ਨੇ ਨਹੀਂ ਵਰਤਣਾ ਹਨਾ। ਇਹ ਫਿਟਿੰਗ ਵਾਲੇ ਕੁੜਤੇ ਪਜਾਮੇ ਦੇ ਵਰਤਣਾ ਵੀ ਜ਼ਿਆਦਾ ਨਾ ਹੀ ਤਾਂ ਖੁੱਲ੍ਹਾ ਨਾ ਹੀ ਜ਼ਿਆਦਾ ਟਾਈਟ, ਠੀਕ ਆ। ਇਹਦੇ ਵਿੱਚ ਆਪਾਂ ਇੱਕ ਹਿੱਪ ਸੈੱਟ ਕਰਾਂਗੇ ਤੇ ਇੱਕ ਕਮਰ, ਕੱਛਾਂ 'ਚੋਂ ਆਪਾਂ ਨਹੀਂ ਛੇੜਨਾ ਇਹਨੂੰ, ਠੀਕ ਆ, ਕਿਉਂਕਿ ਆਪਣਾ ਉੱਪਰੋਂ ਮਾਰਜਨ ਬਿਲਕੁਲ ਸਹੀ ਆਊਗਾ। ਵਿੱਚ ਸਿਲਾਈ ਦਾ ਵੀ ਆ ਗਿਆ 8 ਇੰਚ ਦੇ। ਆਹ ਲਓ, ਫਾਲਤੂ ਕੱਪੜਾ ਆਪਾਂ ਨੇ ਕੱਢਤਾ ਇਹਦੇ ਨਾਲੋਂ, ਠੀਕ ਆ ਜੀ। ਜਿੱਧਰੋਂ ਆਪਾਂ ਨੇ ਸਕੇਲ ਕੀਤਾ ਹੋਇਆ ਉਹ ਪਾਸਾ ਆਪਾਂ ਇਸ ਤਰ੍ਹਾਂ ਹੇਠਾਂ ਰੱਖਾਂਗੇ। ਵੀਡੀਓ ਸਮਝ ਆਉਂਦੀ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਆ ਕਰੋ, ਤੇ ਬਾਕੀ ਜਿਹੜੇ ਭਰਾ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਕਿਸੇ ਟੌਪਿਕ ਤੇ ਵੀਡੀਓ ਦੇਖਣਾ ਚਾਹੁੰਦੇ ਹੋ, ਉਹ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਪਾ ਦਿਆ ਕਰੋ, ਮੈਂ ਜਲਦੀ ਉਸ ਟੌਪਿਕ ਤੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ ਹਨਾ। ਲਓ ਜੀ, ਹੁਣ ਜਿਹੜੀ ਇਹਦੀ ਹਿੱਪ ਹੈਗੀ ਆ ਉਹ 39.5 ਆ ਤੇ ਆਪਾਂ ਕਿੰਨੀ ਰੱਖਣੀ ਆ? 40.5, ਯਾਨੀ ਕਿ 40.1 ਸੂਤ, ਠੀਕ ਆ। ਹੁਣ ਆਪਾਂ ਇੱਥੋਂ ਨੂੰ ਸਕੇਲ ਲਗਾਵਾਂਗੇ ਇਸ ਤਰ੍ਹਾਂ, ਹਿੱਪ ਤੋਂ ਲੈ ਕੇ ਗਲਾਈ ਤੱਕ ਬਿਲਕੁਲ ਸਿੱਧਾ। ਲਓ ਜੀ, ਠੀਕ ਆ। ਆਹ ਸ਼ੇਪਰ ਮੈਂ ਤੁਹਾਨੂੰ ਦੱਸਿਆ ਸੀ ਵੀ ਮਿਲ ਜਾਂਦੇ ਆ ਬਾਜ਼ਾਰ ਦੇ ਵਿੱਚੋਂ, ਅਜੇ ਮੇਰਾ ਟਾਈਮ ਨਹੀਂ ਲੱਗਿਆ, ਨਹੀਂ ਮੈਂ ਤੁਹਾਨੂੰ ਦੱਸ ਦੂੰ ਜੇ ਕੋਈ ਬਠਿੰਡੇ ਦੇ ਨੇੜੇ ਰਹਿਣ ਵਾਲਾ ਹਨਾ ਵੀ ਕਿਹੜੀ ਦੁਕਾਨ ਤੋਂ ਮਿਲਦੇ ਆ। ਨਹੀਂ ਆਪਾਂ ਕੋਸ਼ਿਸ਼ ਕਰਾਂਗੇ ਵੀ ਆਪਣੇ ਕੋਲੇ ਮੰਗਵਾ ਕੇ ਤੁਸੀਂ ਆਪਣਾ ਮੈਨੂੰ ਐਡਰੈਸ ਸੈਂਡ ਕਰ ਦਿਓ, ਮੈਂ ਉਸ ਐਡਰੈਸ ਤੇ ਭੇਜ ਦੂੰਗਾ ਹਨਾ। ਲਓ ਜੀ, ਇਸ ਤਰ੍ਹਾਂ ਆਪਾਂ ਨੇ ਗਲਾਈ ਇਹਦੀ ਪਾ ਦੇਣੀ ਹੈ ਹਨਾ। ਬਾਕੀ ਆਹ ਚੀਜ਼ਾਂ ਦਾ ਤੁਸੀਂ ਧਿਆਨ ਰੱਖਿਆ ਕਰੋ ਵੀ ਕਈ ਵਾਰੀ ਗਾਹਕ ਨੇ ਕੱਪੜਾ ਦਾ ਘੇਰ ਨੀਚੇ ਤੋਂ ਚੌਰਸ ਕਰਾਉਣਾ ਤਾਂ ਉਹ ਤੁਸੀਂ ਲਿਖ ਲਿਆ ਕਰੋ ਹਨਾ। ਤਾਂ ਹੀ ਮੈਂ ਤੁਹਾਨੂੰ ਵਾਰੀ-ਵਾਰੀ ਕਹਿਣਾ ਵੀ ਤੁਸੀਂ ਜਾਂ ਤਾਂ ਡਾਇਰੀ ਛਪਵਾਓ ਹਨਾ। ਡਾਇਰੀ ਕੋਈ ਬਾਹਲੀ ਮਹਿੰਗੀ ਨਹੀਂ, 40-50 ਰੁਪਏ ਡਾਇਰੀ ਛਪ ਜਾਂਦੀ ਆ। 5 ਤੋਂ 7 ਡਾਇਰੀਆਂ ਇਕੱਠੀਆਂ ਛਾਪ ਕੇ ਦਿੰਦੇ ਆ, ਉਹ ਇੱਕ ਡਾਇਰੀ ਨਹੀਂ ਛਾਪ ਕੇ ਦੇਣਗੇ, ਕਿਉਂਕਿ ਜਦੋਂ ਆਪਣਾ ਕੰਮ ਚੱਲਦਾ ਇੰਨੀਆਂ ਡਾਇਰੀਆਂ ਤਾਂ ਆਪਣੀਆਂ ਨਾਰਮਲ ਲੱਗ ਹੀ ਜਾਂਦੀਆਂ ਹਨਾ। ਆਹ ਤੁਸੀਂ ਪੇਟ ਦੇ ਹਿਸਾਬ ਦੇ ਨਾਲ ਚੱਕਣਾ ਹੀ ਚੱਕਣਾ, ਇਹ ਹਰ ਕਿਸੇ ਦੇ ਚੱਕਣਾ ਹਨਾ, ਭਾਵੇਂ ਕਿਸੇ ਦਾ ਪੇਟ ਹੈਗਾ ਭਾਵੇਂ ਨਹੀਂ ਹੈਗਾ, ਜੇ ਹੈਗਾ ਤਾਂ ਫਿਰ ਆਪਾਂ ਨੂੰ ਜ਼ਿਆਦਾ ਚੱਕਣਾ ਪਊਗਾ ਇਹ ਚੀਜ਼, ਠੀਕ ਆ ਜੀ। ਇਸ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਲਾਂਗੇ। ਹਲੋ, ਬਿਲਕੁਲ ਧਿਆਨ ਦੇ ਨਾਲ ਆਪਾਂ ਇਹਨੂੰ ਸੈੱਟ ਕਰਾਂਗੇ ਇਸ ਤਰ੍ਹਾਂ। ਇੱਧਰੋਂ ਆਪਾਂ ਇਹਨੂੰ ਬੰਦ ਕਰਾਂਗੇ ਇਸੇ ਤਰ੍ਹਾਂ ਹੀ ਜਿਵੇਂ ਆਪਾਂ ਨੇ ਸ਼ੁਰੂ ਕੀਤਾ ਸੀ ਉੱਥੇ ਫਿਰ ਆ ਜਾਵਾਂਗੇ। ਹਲੋ, ਹੁਣ ਆਪਾਂ ਇਹਦੀ ਲੰਬਾਈ ਜਿਹੜੀ ਹੈਗੀ ਉਹ ਮਿਣ ਕੇ ਵਾਧ ਘਾਟ ਉੱਪਰ ਕੱਢ ਦਾਂਗੇ ਇਹਦੀ, ਠੀਕ ਆ। ਹਲੋ, ਲੰਬਾਈ ਹੈਗੀ ਇਹਨਾਂ ਦੀ 40 ਇੰਚ, ਆਪਣੇ ਕੋਲੇ ਹੈਗਾ 39 ਇੰਚ। ਆ ਦੇਖੋ ਵੀ ਆਪਾਂ 1.5 ਇੰਚ ਵੱਧ ਰੱਖਿਆ ਸੀ ਤਾਂ ਆਪਣਾ ਮੱਲੋ ਮੱਲੀ ਕੱਪੜਾ ਘੱਟ ਹੀ ਜਾਂਦਾ। ਇਸ ਚੀਜ਼ ਦਾ ਤੁਸੀਂ ਖਾਸ ਖਿਆਲ ਰੱਖਿਆ ਕਰੋ ਵੀ 1.5 ਇੰਚ ਵੱਧ ਤੁਸੀਂ ਰੱਖ ਲਿਆ ਕਰੋ। ਹੁਣ ਮੈਂ ਇੱਕ ਵਾਰੀ ਇਹਨੂੰ ਸਾਰੇ ਨੂੰ ਪ੍ਰੈਸ ਮਾਰ ਕੇ ਫਿਰ ਆਪਾਂ ਸ਼ੁਰੂ ਕਰਾਂਗੇ ਫਿਟਿੰਗ ਦਾ ਨਿਸ਼ਾਨ ਲਾਉਣਾ। ਇੱਥੇ ਤੁਸੀਂ ਨਾ ਪ੍ਰੈਸ ਮਾਰ ਲਿਆ ਕਰੋ ਤਾਂ ਕਿ ਸੂਤ ਭਰ ਦਾ ਵੀ ਤੁਹਾਡਾ ਖੁੱਲ੍ਹਾ ਪੀੜਾ ਨਾ ਹੋਵੇ, ਠੀਕ ਆ। ਇੱਕ ਸੂਤ ਇੱਧਰੋਂ ਹੋ ਗਿਆ, ਇੱਕ ਸੂਤ ਉੱਧਰੋਂ ਹੋ ਗਿਆ, ਟੋਟਲ ਤੁਹਾਡਾ 2 ਸੂਤ ਖੁੱਲ੍ਹਾ ਹੋ ਜੂ, ਫਿਰ ਗਾਹਕ ਦੇ ਫਿਟਿੰਗ ਪਸੰਦ ਨਹੀਂ ਆਊਗੀ ਹਨਾ। ਇਹ ਚੀਜ਼ਾਂ ਤੁਸੀਂ ਖਾਸ ਖਿਆਲ ਰੱਖਿਆ ਕਰੋ ਵੀ ਤੁਸੀਂ ਅੱਧੇ ਇੰਚ ਨਹੀਂ ਸੂਤਾਂ ਦੇ ਵਿੱਚ ਜਾਇਆ ਕਰੋ ਜੇ ਤੁਸੀਂ ਫਿਟਿੰਗ ਪਸੰਦ ਕਰਾਉਣੀ ਚਾਹੁੰਦੇ ਹੋ ਹਨਾ।
ਹੁਣ ਲਓ ਮੈਂ ਮੋਢੇ ਦਾ ਨਿਸ਼ਾਨ ਲਗਾਉਂਗਾ। ਮੋਢਾ ਨੀਚੇ ਨੂੰ ਮੈਂ ਤੁਹਾਨੂੰ ਦੱਸਦਾ ਹੁੰਦਾ ਵੀ 9 ਇੰਚ ਹੀ ਹੁੰਦਾ ਤਕਰੀਬਨ। ਜੇ ਕਿਸੇ ਦਾ ਕੱਦ ਛੋਟਾ ਜਾਂ ਬੰਦਾ ਪਤਲਾ ਤਾਂ ਉਹਦਾ ਆਪਾਂ ਘੱਟ ਕਰ ਸਕਦੇ ਹਾਂ, ਹਨਾ। ਤੀਰਾ ਜਿਹੜਾ ਹੈਗਾ ਭਰਾ ਦਾ ਉਹ 16 ਇੰਚ ਆ, ਆਪਾਂ ਨਿਸ਼ਾਨ ਲਗਾਵਾਂਗੇ 17 ਤੇ। ਠੀਕ ਆ ਜੀ, ਇਸ ਤਰ੍ਹਾਂ। ਹੁਣ ਆਪਾਂ ਇੱਥੋਂ ਜਿਹੜਾ ਨਿਸ਼ਾਨ ਲਗਾਉਣਾ, ਇਹ ਵੀ ਬੰਦੇ ਦੀ ਲੰਬਾਈ ਚੌੜਾਈ ਦੇ ਹਿਸਾਬ ਦੇ ਨਾਲ ਹੀ ਹੁੰਦਾ। ਜ਼ਿਆਦਾਤਰ ਇਹ 15 ਇੰਚ ਤੇ ਹੁੰਦਾ। ਠੀਕ ਆ, 15, ਫਿਰ 12, ਫਿਰ 5, ਯਾਨੀ ਕਿ 3 ਇੰਚ ਆ, ਮੂੰਹ 7 ਇੰਚ। ਇੱਥੇ ਆਪਾਂ ਕਮਰ ਦਾ ਨਿਸ਼ਾਨ ਚੱਕਾਂਗੇ। ਇਹਦੇ ਵਿੱਚ ਆਪਾਂ ਮਾਰਜਨ ਨਹੀਂ ਰੱਖ ਸਕਦੇ ਕੁੜਤੇ ਵਿੱਚ, ਹਨਾ, ਕਿਉਂਕਿ ਗੀਜੇ ਹੁੰਦੇ ਆ। ਕਮਰ 37 ਆ ਤੇ ਤੁਸੀਂ ਰੱਖਣਾ 38 ਇੰਚ। ਠੀਕ ਆ, ਬਸ ਨਿਸ਼ਾਨ ਲਾਉਣ ਵੇਲੇ ਤੁਸੀਂ ਤਾਂਹੀਓ ਮੈਂ ਤੁਹਾਨੂੰ ਕਹਿਣਾ ਧਿਆਨ ਰੱਖਣਾ ਵੀ ਸੂਤ ਭਰ ਖੁੱਲਾ ਹੋ ਗਿਆ ਤਾਂ ਵੀ ਦਿੱਕਤ ਆਊਗੀ, ਭੀੜਾ ਹੋ ਗਿਆ ਤਾਂ ਵੀ ਆਊਗੀ, ਹਨਾ, ਫਿਰ ਲੈਣਾ ਪੈਣਾ ਨਹੀਂ ਆ। ਤਾਂ ਕਰਕੇ ਜਦੋਂ ਤੁਸੀਂ ਕੱਪੜਾ ਕੱਟਣਾ ਤਾਂ ਕੋਲੇ ਆਪਣੇ ਨੂੰ ਆਪਦੇ ਕਿਸੇ ਨੂੰ ਨਾ ਹੀ ਬੈਠਣ ਦਿਓਗੇ ਤਾਂ ਵਧੀਆ, ਹਨਾ, ਕਿਉਂਕਿ ਅਗਲਾ ਗੱਲੀ ਲਾ ਕੇ ਆਪਣਾ ਨੁਕਸਾਨ ਹੋ ਜਾਂਦਾ ਗਾ। ਕੋਸ਼ਿਸ਼ ਕਰਿਆ ਕਰੋ ਵੀ ਜਿਹੜਾ ਕੱਟਣ ਵਾਲਾ ਕੰਮ ਆ ਆਪਣਾ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਨਿਬੜ ਜੇ। ਲਓ ਜੀ, ਹੁਣ ਆਪਾਂ ਇਹਨੂੰ ਪ੍ਰੈਸ ਨੂੰ ਦਿੰਦੇ ਹਾਂ ਕੱਢ ਤੇ ਮੈਂ ਨਿਸ਼ਾਨਾਂ ਦੇ ਉੱਪਰ ਉੱਪਰ ਦੇਊਂਗਾ ਕੱਟ। ਠੀਕ ਆ ਜੀ, ਲਓ ਕੱਪੜਾ ਆਪਣੇ ਕੋਲੇ 5 ਮੀਟਰ ਹੀ ਸੀ। ਮੈਨੂੰ ਇਹ ਸੀ ਵੀ ਕੱਪੜਾ ਇੱਕ ਪਾਸੇ ਬਾਜੂਗਾ ਜੇਬਾਂ ਜੂਬਾਂ ਨੂੰ, ਹਨਾ, ਪਜਾਮੇ ਦੀ ਜੇਬਾਂ ਇਹਨਾਂ ਦੇ ਹੈ ਨਹੀਂਗਾ। ਪਰ ਫਿਰ ਵੀ ਤੁਸੀਂ ਨਾ ਕੋਸ਼ਿਸ਼ ਕਰਿਆ ਕਰੋ ਵੀ ਆਪਣਾ ਹਿਸਾਬ ਰੱਖੋ ਵੀ ਕੱਪੜੇ ਨੂੰ ਘੱਟ ਤੋਂ ਘੱਟ, ਘੱਟ ਕੱਪੜੇ ਦੇ ਵਿੱਚ ਕੁੜਤਾ ਪਜਾਮਾ ਕੱਢਣ ਦੀ। ਆਪਾਂ ਥੋੜਾ ਇੱਕ ਇੰਚ ਨੂੰ ਉੱਪਰ ਚੱਕਾਂਗੇ ਤੇ ਫਰੰਟ ਥੋੜਾ ਹੋਣ ਕਰਕੇ ਨਾ ਉੱਧਰੋਂ, ਤਾਂ ਜਦੋਂ ਇੱਥੇ ਗਲਾਈ ਪਾਉਂਦੀ ਮੋਢਾ ਵੱਡਾ ਹੋ ਜਾਂਦਾ। ਜਿਵੇਂ ਭੈਣਾਂ ਦਾ ਮੋਢਾ ਵੱਡਾ ਹੁੰਦਾ, ਉਵੇਂ ਭਰਾਵਾਂ ਦਾ ਮੋਢਾ ਵੀ ਵੱਡਾ ਹੋ ਜਾਂਦਾ ਜੇ ਆਪਾਂ ਇੱਥੋਂ ਜ਼ਿਆਦਾ ਇਹਨੂੰ ਇਸ ਤਰ੍ਹਾਂ ਕੱਟਾਂਗੇ। ਲਓ ਮੈਂ ਇਹਨੂੰ ਇਸ ਤਰ੍ਹਾਂ ਘੁਮਾ ਲਿਆ। ਠੀਕ ਆ, ਇੱਕ ਲੜ ਚੱਕਾਂਗੇ ਆਪਾਂ ਇਹਨੂੰ ਇਸ ਤਰ੍ਹਾਂ ਖੋਲ ਕੇ। ਆਹ ਜਿਹੜਾ ਆਪਾਂ ਕੱਟਣਾ ਇਹ 1.5 ਇੰਚ ਤੁਸੀਂ ਕੱਟ ਸਕਦੇ ਹੋ। ਇੱਥੋਂ ਨਿਸ਼ਾਨ ਲਾ ਕੇ ਕੱਟ ਲਿਆ ਕਰੋ ਤੁਸੀਂ, ਕਿਉਂਕਿ ਮੇਰਾ ਹੱਥ ਟਿਕਿਆ ਹੋਇਆ। ਇੱਕ ਟੱਕ ਆਪਾਂ ਇੱਥੇ ਲਾਉਣਾ ਤੀਰੇ ਦਾ, ਫਿਰ ਆਪਾਂ ਇਹਨੂੰ ਇਸ ਤਰ੍ਹਾਂ ਮੋੜਾਂਗੇ। ਠੀਕ ਆ ਜੀ, ਪ੍ਰੈਸ ਕੋਲੇ ਮੈਂ ਤੁਹਾਨੂੰ ਹਰ ਇੱਕ ਵੀਡੀਓ ਦੱਸਦਾ ਹੀ ਆ ਵੀ ਤੁਸੀਂ ਗਰਮ ਰੱਖਿਆ ਕੋਲੇ। ਆਹ ਕਰੀਜ ਬਣ ਗਈ ਨਾ। ਹੁਣ ਤੁਸੀਂ ਦੇਖਿਓ ਧਿਆਨ ਦੇ ਨਾਲ, ਕਈ ਭਰਾ ਅਜੇ ਵੀ ਇੱਥੋਂ 16 ਤੇ 17 ਕਰ ਦਿੰਦੇ ਆ, ਫਿਰ ਉਹ ਵਲ ਪੈਂਦੇ ਆ। 16 ਤਾਂ ਇੱਕ ਸੂਤ ਘੱਟ ਕਰ ਲਓ। ਠੀਕ ਆ, ਵੀਡੀਓ ਸਮਝ ਆਉਂਦੀ ਹੈ ਤਾਂ ਵੀ ਜਵਾਬ ਦੇਣਾ, ਨਹੀਂ ਆਉਂਦੀ ਤਾਂ ਤਾਂ ਵੀ ਜਵਾਬ ਦੇਣਾ। ਕਾਲਰ 15 ਤਾਂ ਇੱਥੋਂ ਤੁਸੀਂ ਰੱਖੋ 2.5 ਇੰਚ, ਨੀਚੇ ਨੂੰ ਰੱਖੋ 2.75 ਇੰਚ। ਜੇ ਕਿਸੇ ਨੂੰ ਦਿੱਕਤ ਆਉਂਦੀ ਹੈ ਕਾਲਰ ਦਾ ਹਿੱਸਾ ਕੱਢਣ ਦੀ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਓ, ਤਾਂ ਕਰਕੇ ਮੈਂ ਵੀਡੀਓ ਲੈ ਕੇ ਆਵਾਂ। ਫਰੰਟ ਇਹਨਾਂ ਦਾ ਹੈਗਾ 8.25 ਇੰਚ, ਆ ਲਓ ਇੱਥੋਂ 8.25 ਇੰਚ। ਠੀਕ ਆ ਜੀ, ਆਪਾਂ ਇੱਥੋਂ ਇਹਦੀ ਗਲਾਈ ਦੇਵਾਂਗੇ ਇਹਦੇ ਨਾਲ ਮਿਲਾ ਕੇ, ਇੱਥੋਂ ਧਿਆਨ ਦੇ ਨਾਲ ਇੱਥੋਂ ਤੱਕ। ਆਹ ਨਿਸ਼ਾਨ ਤੁਸੀਂ ਫੱਟੀ ਦੇ ਨਾਲ ਮਿਲਾ ਲਿਆ ਕਰੋ ਭਾਵੇਂ ਇਸ ਤਰ੍ਹਾਂ ਐ, ਠੀਕ ਆ, ਤਾਂ ਕਿ ਤੁਹਾਨੂੰ ਦਿੱਕਤ ਨਾ ਆਵੇ ਕੱਟਣ ਵੇਲੇ ਇਸ ਤਰ੍ਹਾਂ। ਹਲੋ, ਹੁਣ ਆਪਾਂ ਇਹਦੀ ਗਲਾਈ ਦੇਵਾਂਗੇ ਇੱਥੋਂ ਕਾਲਰ ਦੀ ਥੋੜੀ ਜਿਹੀ। ਪਹਿਲਾਂ ਕੱਟਣ ਵੇਲੇ ਘੱਟ ਰੱਖਿਆ ਕਰੋ ਛਾਂਟ ਛੂਟ ਪੈ ਕੇ, ਕਿਉਂਕਿ ਫਿਰ ਬਾਅਦ ਚ ਓਨੀ ਕਾਲਰ ਵਧੀਆ ਚੜੂਗਾ ਆਪਣਾ। ਠੀਕ ਆ, ਫਰੰਟ ਦਾ ਤੁਸੀਂ ਖਾਸ ਖਿਆਲ ਰੱਖਣਾ, ਕਿਉਂਕਿ ਮੂਹਰੇ ਜਦੋਂ ਵਲ ਪੈਂਦੇ ਆ ਉਹ ਬਹੁਤ ਬੁਰਾ ਲੱਗਦਾ ਕੱਪੜੇ ਦੇ। ਠੀਕ ਆ ਜੀ, ਆਹ ਆਪਣਾ ਇਹ ਅਗਲਾ ਪਿਛਲਾ ਪੱਲਾ ਵੀ ਕੱਟਿਆ ਗਿਆ, ਤੀਰਾ ਵੀ ਕੱਟਿਆ ਗਿਆ, ਹੁਣ ਕੱਲੀਆਂ ਬਾਹਾਂ ਰਹਿ ਗਈਆਂ। ਤਾਂ ਵੀਡੀਓ ਦੇ ਨਾਲ ਨਾ ਐਂਡ ਤੱਕ ਜੁੜੇ ਰਿਹਾ ਕਰੋ, ਵਿਚਾਲੇ ਛੱਡ ਕੇ ਨਾ ਭੱਜਿਆ ਕਰੋ, ਤੁਹਾਡੇ ਹੀ ਨੁਕਸਾਨ ਆ। ਠੀਕ ਆ ਜੀ, ਅੱਧਾ ਕੰਮ ਸਿੱਖਿਆ ਕੋਈ ਵੀ ਉਹ ਨੁਕਸਾਨਦੇਹ ਹੀ ਹੁੰਦਾ ਗਾ, ਹਨਾ। ਤਾਂ ਵੀਡੀਓ ਦੇ ਤੁਸੀਂ ਐਂਡ ਤੱਕ ਬਣੇ ਰਿਹਾ ਕਰੋ। ਆਹ ਹੁਣ ਆਪਾਂ ਇਹਦੇ ਉੱਤੇ ਇੱਕ ਵਾਰੀ ਫਿਰ ਪ੍ਰੈਸ ਮਾਰਾਂਗੇ, ਕਿਉਂਕਿ ਨਿੱਕੀਆਂ ਨਿੱਕੀਆਂ ਚੀਜ਼ਾਂ ਇਹ ਆਪਣੇ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀਆਂ, ਜਿਹੜੇ ਭਰਾ ਜ਼ਿਆਦਾ ਕੰਮ ਕਰਦੇ ਆ ਖਾਸ ਕਰਕੇ ਉਹਨਾਂ ਵਾਸਤੇ, ਹਨਾ। ਆਹ ਲਓ, ਇਸ ਤਰ੍ਹਾਂ ਆਪਾਂ ਪ੍ਰੈਸ ਮਾਰਾਂਗੇ ਤੇ ਇਹਨੂੰ ਇਸ ਤਰ੍ਹਾਂ ਮੋੜਾਂਗੇ। 34 ਇੰਚ ਛਾਤੀ ਆ, ਮੋਢਾ ਜਿਹੜੇ ਮੇਰੇ ਭਰਾਵਾਂ ਨੂੰ ਪਤਾ ਸੀ ਪਹਿਲੋਂ ਉਹ ਹਾਂ ਲਿਖਣ, ਜਿਹਨਾਂ ਨੂੰ ਨਹੀਂ ਪਤਾ ਸੀ ਉਹ ਨਾ ਲਿਖ ਦਿਆ ਕਰੋ, ਹਨਾ, ਕਮੈਂਟ ਦੇ ਵਿੱਚ। ਹਲੋ, ਹੁਣ ਮੋਢਾ ਜਿਹੜਾ ਛਾਤੀ ਦਾ ਅੱਧ ਕਰਕੇ ਆਪਾਂ ਉਹ 2 ਇੰਚ ਕੱਢਣਾ। ਛਾਤੀ 34 ਆ ਤੇ 2 ਇੰਚ, 34 ਦਾ ਅੱਧ ਹੋ ਗਿਆ 17, 17 ਦੇ ਵਿੱਚ ਆਪਾਂ 2 ਇੰਚ ਪਾਉਣੇ ਆ, ਹੋਰ ਐਕਸਟਰਾ ਮਾਰਜਨ ਨਹੀਂ ਪਾਉਣਾ। 34, 17 ਤੇ 2 19। ਆ ਲਓ, ਇਹਨਾਂ ਦਾ ਮੋਢਾ ਨਿਕਲ ਕੇ ਆ ਗਿਆ 19 ਇੰਚ। ਇੱਥੋਂ ਨੇੜੇ ਕਰਕੇ ਦਿਖਾ ਦਿਓ ਕੈਮਰਾ ਨਾ। ਇਸ ਤਰ੍ਹਾਂ ਟੇਢੇ ਲੋਟ ਮਿਣਨਾ ਮੋਢਾ ਤੁਸੀਂ, ਐਸ ਲੋਟ ਨਹੀਂ ਮਿਣਨਾ, ਐਸ ਲੋਟ, ਠੀਕ ਆ, 19। ਇਧਰੋਂ ਜਿਹੜੀ ਆਪਾਂ ਨਿਸ਼ਾਨ ਲਾਉਣਾਗਾ ਗਲਾਈ ਦਾ ਉਹ 4 ਇੰਚ, ਜੇ ਬੱਚਾ ਤਾਂ 3.5 ਜਾਂ 3 ਵੀ ਰੱਖ ਸਕਦੇ ਹਨਾ, ਉਹ ਲੋੜ ਮੁਤਾਬਕ ਤੁਸੀਂ ਥੋੜਾ ਜਿਹਾ ਦੇਖ ਲਿਆ ਕਰੋ। ਜਿਹੜੀ ਬਾਂਹ ਦੀ ਲੰਬਾਈ ਆ ਉਹ 24 ਇੰਚ ਆ, ਉਹ ਆਪਾਂ ਇੱਥੋਂ ਨੂੰ 23 ਤੋਂ ਇੱਕ ਸੂਤ ਘੱਟ ਰੱਖਾਂਗੇ, ਕਿਉਂਕਿ ਕਫ ਜਿਹੜੇ ਮੂਹਰੇ ਲਾਵਾਂਗੇ ਉਹ 2.5 ਇੰਚ ਚੌੜੇ ਹੁੰਦੇ ਆ, ਇੱਕ 2.25 ਹੁੰਦੇ ਆ, ਇੱਕ 2.5, ਠੀਕ ਆ। ਬਾਂਹ ਆਪਾਂ ਅੱਗੋਂ ਰੱਖਾਂਗੇ 5.75, ਕਿਉਂਕਿ ਇਹਨਾਂ ਦੀ ਕੂਹਣੀ ਹੈਗੀ ਜਿਹੜੀ ਉਹ 14 ਇੰਚ ਆ। ਇਹ ਚੀਜ਼ ਦਾ ਤੁਸੀਂ ਖਾਸ ਖਿਆਲ ਰੱਖਣਾ, 14। ਆਹ ਲਓ, ਤਿੰਨ ਸੂਤ ਮੈਂ ਵੱਧ ਰੱਖਦਾ, ਜਿੰਨਾ ਸਿਲਾਈ ਦੇ ਵਿੱਚ ਦਬਾਅ ਆਊਗਾ ਉਹ ਚੀਜ਼ ਤੁਸੀਂ ਧਿਆਨ ਰੱਖਿਆ ਕਰੋ। ਇੱਥੋਂ ਆਪਾਂ ਇਹਨੂੰ ਇਸ ਤਰ੍ਹਾਂ ਮਿਲਾ ਦਿਆਂਗੇ ਇਸ ਨਿਸ਼ਾਨ ਦੇ ਨਾਲ। ਆਹ ਨਿਸ਼ਾਨ ਨੂੰ ਆਪਾਂ ਅੰਦਾਜ਼ੇ ਨਾਲ ਨਹੀਂ ਕੱਟਣਾ, ਇਧਰੋਂ ਆਪਾਂ ਇਸ ਨਿਸ਼ਾਨ ਦੇ ਨਾਲ ਨਾ ਕੱਟਾਂਗੇ, ਠੀਕ ਆ ਜੀ। ਆ ਲਓ, ਆਪਾਂ ਇਸ ਨਿਸ਼ਾਨ ਦੇ ਉੱਪਰ ਰੱਖਾਂਗੇ ਇਹਨੂੰ ਇੱਥੋਂ, ਆ ਲਓ, ਠੀਕ ਆ। ਹੁਣ ਆਪਾਂ ਆਹ ਨਿਸ਼ਾਨ ਦੇ ਉੱਪਰ ਉੱਪਰ ਕੱਟਦੇ ਨਾ, ਇੱਥੋਂ ਤੁਸੀਂ ਧਿਆਨ ਰੱਖਣਾ, ਇੱਥੋਂ ਕੱਟਦੇ ਕੱਟਦੇ ਇੱਕ ਸੂਤ ਜਾਂ ਡੇਢ ਸੂਤ ਬਾਹਰ ਕੱਢ ਦਿਆ ਕਰੋ ਇਸ ਤਰ੍ਹਾਂ, ਇਧਰੋਂ ਇਸ ਤਰ੍ਹਾਂ, ਠੀਕ ਆ। ਕੈਂਚੀ ਨੂੰ ਜਦੋਂ ਚਲਾਉਣਾ ਤਾਂ ਧਿਆਨ ਰੱਖਣਾ ਬਾਂਹ ਦਾ ਵੀ ਬਾਂਹ ਭੀੜੀ ਵੀ ਨਹੀਂ ਹੋਣ ਦੇਣੀ ਤੇ ਜ਼ਿਆਦਾ ਖੁੱਲੀ ਵੀ ਨਹੀਂ ਹੋਣ ਦੇਣੀ। ਇਹਦੀ ਗੁਲਾਈ ਨੂੰ ਆਪਾਂ ਇਸ ਤਰ੍ਹਾਂ ਕੱਟਾਂਗੇ ਬਿਲਕੁਲ ਧਿਆਨ ਦੇ ਨਾਲ। ਲਓ ਜੀ, ਹੁਣ ਆਪਾਂ ਫੱਟੀਆਂ ਕੱਟਾਂਗੇ ਇਹਦੀਆਂ। ਆਹ ਤੁਸੀਂ ਇੰਨਾ ਮਾਰਜਨ ਛੱਡ ਕੇ ਕੱਟਣੀਆਂ ਫੱਟੀਆਂ, ਪੂਰਾ ਇੱਕੋ ਜਿਹਾ ਨਹੀਂ ਕਰਨਾ, ਠੀਕ ਆ। ਪ੍ਰੈਸ ਦੇ ਨਾਲ ਕਰੀਜ਼ ਪਾ ਲਿਆ ਕਰੋ ਇਸ ਤਰ੍ਹਾਂ। 5.5 5.75 ਇੰਚ ਫੱਟੀ ਆਪਾਂ ਉੱਪਰ ਨੂੰ ਲੈ ਕੇ ਨਹੀਂ ਕੱਟਦੇ ਕੱਟਦੇ। ਤੇ ਆਹ ਜਦੋਂ ਤੁਸੀਂ ਕੱਟਣੀ ਹੈ ਫੱਟੀ, ਦੋ ਲੜਾਂ ਦਾ ਧਿਆਨ ਰੱਖਿਆ ਕਰੋ ਮੇਰੀਆਂ ਭੈਣਾਂ ਜਿਹੜੀਆਂ ਹਨਾ ਕੱਟਦੀਆਂ ਕੰਮ, ਕਈ ਵਾਰੀ ਤਿੰਨ ਲੜ ਕੱਟੇ ਜਾਂਦੇ ਆ ਤਾਂ ਸਾਰੀ ਆਪਣੀ ਮਿਹਨਤ ਕੀਤੀ ਉਹ ਖਰਾਬ ਹੋ ਜਾਂਦੀ ਆ। ਆ ਲਓ, 5.5 ਜਾਂ 5.75, ਠੀਕ ਆ। ਇਧਰੋਂ ਹੁਣ ਆਪਾਂ ਨੇ ਅਗਲੇ ਪੱਲਿਆਂ ਤੇ ਦੋਨਾਂ ਤੇ ਗਲਾਈ ਦੇਵਾਂਗੇ ਇਸ ਤਰ੍ਹਾਂ, ਠੀਕ ਆ ਜੀ। ਜਿਹੜੇ ਭਰਾ ਨੇ ਦੇ ਕੋਲੇ ਮੇਰੀ ਅੱਜ ਹੀ ਵੀਡੀਓ ਆਈ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਆ, ਘੰਟੀ ਨੂੰ ਦਬਾ ਦਿਓ ਤੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ ਤਾਂ ਕਿ ਤੁਹਾਡੇ ਕੰਮ ਦੀਆਂ ਵੀਡੀਓ ਆਉਂਦੀਆਂ ਰਹਿੰਦੀਆਂ, ਤੁਹਾਡੇ ਤੋਂ ਮਿਸ ਨਾ ਹੋਣ, ਹਨਾ ਜੀ। ਅੱਜ ਵਾਲੀ ਵੀਡੀਓ ਕਿਵੇਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਜੀ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।